ਕੱਲ੍ਹ ਦੀ ਵੀਡੀਓਜ਼ ਤਾਂ ਤੁਸੀਂ ਵਾਇਰਲ ਹੁੰਦੀਆਂ ਦੇਖ ਰਹੇ ਹੋਵੋਗੇ ਦੋਸਤੋ Rupinder Handa ਦੀਆਂ ਕੈਨੇਡਾ ਦੇ Edmonton ਤੋਂ। ਕੀ ਹੈ ਪੂਰਾ ਮਸਲਾ, ਇਹ ਕਿਸੇ ਨੂੰ ਹਾਲੇ ਤੱਕ ਸਮਝ ਦੇ ਵਿੱਚ ਨਹੀਂ ਆਇਆ। ਸੋ ਆਪਾਂ ਪੂਰਾ ਤੁਹਾਨੂੰ ਮਸਲਾ ਦੱਸਦੇ ਹਾਂ ਕੀ ਹੋਇਆ ਸੀ। Rupinder Handa ਦਾ ਜਿਹੜਾ ਲਾਈਵ ਕੰਸਰਟ ਸੀ, ਉਹ Edmonton ਦੇ ਵਿੱਚ ਸੀ। ਤੀਆਂ ਦਾ ਮੇਲਾ ਦੱਸਿਆ ਜਾ ਰਿਹਾ ਹੋ ਰਿਹਾ ਸੀ ਉੱਥੇ, ਅਤੇ ਕੁਝ ਗੱਲ ਛਿੜ ਪਈ ਪੇਮੈਂਟ ਨੂੰ ਲੈ ਕੇ ਵੀ ਪੇਮੈਂਟ ਨਹੀਂ ਹਾਲੇ ਤੱਕ ਦਿੱਤੀ ਗਈ ਸੀ Rupinder Handa ਨੂੰ ਪਰਫੋਰਮ ਕਰਨ ਦੀ। ਜਿਹੜੇ ਇਹ Rupinder Handa ਦੇ ਸਾਈਡ ਦੇ ਵਿੱਚ ਨੇ, ਇਹ ਉੱਥੇ ਐਂਕਰਿੰਗ ਕਰ ਰਹੇ ਸੀ, ਤਾਂ ਇਹਨਾਂ ਨੇ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਸ਼ਾਇਦ ਕਿਸੇ ਪ੍ਰਮੋਟਰ ਜਾਂ ਫਿਰ ਕਿਸੇ ਹੋਰ ਦਾ ਮੈਸੇਜ ਸੀ, ਤਾਂ Rupinder Handa ਨੇ ਉਸ ਨੂੰ ਦੇਖਿਆ ਨਹੀਂ ਅਤੇ ਮਾਈਕ ਨੂੰ ਛੱਡ ਕੇ ਭੱਜ ਗਈ। ਪਰ Rupinder Handa ਨੇ ਉੱਥੇ ਪੂਰਾ ਲਾਈਵ ਕੰਸਰਟ ਲਾਇਆ। ਜੇਕਰ ਤੁਸੀਂ ਉਹ ਪੂਰਾ ਲਾਈਵ ਕੰਸਰਟ ਦੇਖਣਾ ਚਾਹੁੰਦੇ ਹੋ, ਲਿੰਕ ਡਿਸਕ੍ਰਿਪਸ਼ਨ ਅਤੇ ਫਸਟ ਕਮੈਂਟ ਦੇ ਵਿੱਚ ਪਾਤਾ ਆ, ਉੱਥੋਂ ਤੁਸੀਂ ਪੂਰਾ ਲਾਈਵ ਕੰਸਰਟ ਇੱਕ ਵਾਰੀ ਜ਼ਰੂਰ ਦੇਖਿਓ। ਇਹ ਵੀ ਗੱਲ Rupinder Handa ਨੇ ਆਖੀ ਕਿ ਬੇਸ਼ੱਕ ਮੈਨੂੰ ਪੇਮੈਂਟ ਦੇਵੋ ਚਾਹੇ ਨਾ ਦੇਵੋ, ਪਰ ਮੈਂ ਇੱਥੇ ਆਪਣੇ ਲੋਕਾਂ ਦੇ ਪਿਆਰ ਕਰਕੇ ਆਈ ਹਾਂ, ਆਪਣੇ ਫੈਨਸ ਦੇ ਪਿਆਰ ਕਰਕੇ ਆਈ ਹਾਂ, ਤਾਂ ਮੈਂ ਇੱਥੇ ਲਾਈਵ ਕੰਸਰਟ ਲਾ ਕੇ ਜਾਊਂਗੀ। ਬਾਕੀ ਡਿਸਕ੍ਰਿਪਸ਼ਨ ਫਸਟ ਕਮੈਂਟ ਦੇ ਵਿੱਚ ਪੂਰਾ ਲਾਈਵ ਕੰਸਰਟ ਆ, ਦੇਖਿਓ ਜ਼ਰੂਰ।